ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜ਼ਿਲ੍ਹਾ ਜਲੰਧਰ ਦੇ ਪਿੰਡ ਰੋਲੀ ਖੁਰਦ ਵਿਖੇ ਸ਼ਹੀਦ ਬਾਬਾ ਮਤੀ ਸਾਹਿਬ ਦੇ ਸਥਾਨ ਤੇ, ਜਿੱਥੇ ਇੱਕ ਸੋਸ਼ਲ ਵਰਕਰ ਤੇ ਵਰਲਡ ਫੇਮਸ ਸ਼ਖਸੀਅਤ ਜਤਿੰਦਰ ਜੇ ਮਨਹਾਸ ਹੋਰਾਂ ਵੱਲੋਂ ਅਕਸਰ ਸਮੇਂ-ਸਮੇਂ ਤੇ ਲੋਕਾਂ ਦੇ ਜਨਹਿਤ ਦੇ, ਆਵਾਮ ਦੇ ਹਿੱਤ ਦੀ ਗੱਲ ਕੰਮ ਕਰਵਾਏ ਜਾਂਦੇ ਆ ਤੇ ਜਿਹਦੇ ਵਿੱਚ ਮੈਡੀਕਲ ਕੈਂਪਸ ਜਾਂ ਹੋਰ ਸ਼ਾਦੀਆਂ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਜਨਹਿਤ ਦੇ ਕਾਰਜ ਉਹ ਹਮੇਸ਼ਾ ਲੜੀਵਾਰ ਕਰਵਾਏ ਜਾਂਦੇ ਰਹਿੰਦੇ। ਅੱਜ ਉਹ ਇੰਡੀਆ ਦੇ ਵਿੱਚ ਪਹੁੰਚੇ ਆ ਵਿਦੇਸ਼ ਦੀ ਧਰਤੀ ਤੋਂ ਤੇ ਅੱਜ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਨਤਮਸਤਕ ਹੋਏ ਆ ਤੇ ਅੱਜ ਇਹਨਾਂ ਵੱਲੋਂ ਜਿਹੜੀ ਕਮੇਟੀ ਆ, ਕਮੇਟੀ ਦੇ ਸਹਿਯੋਗ ਨਾਲ ਇੱਕ ਕੈਂਪ ਦਾ ਵੀ ਆਯੋਜਨ ਕੀਤਾ, ਮੈਡੀਕਲ ਕੈਂਪ ਜਿਹੜਾ ਆਲ ਡਿਜ਼ੀਜ਼ਸ ਦੇ ਨਾਲ ਰਿਲੇਟਡ ਹੈਗਾ। ਸੋ ਅਸੀਂ ਗੱਲਬਾਤ ਕਰਾਂਗੇ ਵੀ ਇੱਥੇ ਇੰਡੀਆ ਆ ਕੇ ਜਿਹੜਾ ਉਹਨਾਂ ਦਾ ਮਕਸਦ ਵਾ, ਹੁਣ ਤੱਕ ਉਹ ਕਿੰਨਾ ਸਕਸੈਸ ਹੋਏ ਨੇ ਆਪਣੇ ਮੋਟਿਵ ਦੇ ਵਿੱਚ। ਅ, ਜਤਿੰਦਰ ਜੀ ਮਨਿਆਲ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਫਤਿਹ ਜੀ। ਮਨਿਹਾਸ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਤੁਸੀਂ, ਮੈਂ ਜਿਵੇਂ ਤਾਰੁਫ਼ ਦੇ ਕਰਾਇਆ ਵੀ ਤੁਸੀਂ ਇੱਕ ਸੋਸ਼ਲ ਵਰਕਰ ਹੋ, ਸਮਾਜ ਸੇਵੀ ਹੋ ਔਰ ਵਿਦੇਸ਼ ਦੀ ਧਰਤੀ ਤੇ ਰਹਿ ਕੇ ਵੀ ਲੋਕਾਂ ਦੀ ਗੱਲ ਕਰਦੇ ਹੋ, ਸਮਾਜ ਦੀ ਗੱਲ ਕਰਦੇ ਹੋ, ਜਨਹਿਤ ਦੀ ਗੱਲ ਕਰਦੇ ਹੋ ਤੇ ਅੱਜ ਤੁਸੀਂ ਇੰਡੀਆ ਆਏ ਹੋ ਪਿਛਲੇ ਦਿਨਾਂ ਤੋਂ, ਅਕਸਰ ਤੁਸੀਂ ਇੱਥੇ ਕਾਰਜ ਕਰੋ। ਕਿਹੜੀ ਕਿਹੜੀ ਲੜੀ ਹੈ ਜਿਹੜੀ ਤੁਹਾਡੀ ਕਾਰਜ ਦੇ ਵਿੱਚ ਹੈਗੀ, ਇਹਨਾਂ 'ਚ ਸ਼ਾਮਲ ਹੈ ਜੀ?
ਹਾਂਜੀ ਦਲਜੀਤ ਸਿੰਘ ਜੀ, ਸਾਡਾ ਜਿਹੜਾ ਪਿਛੋਕੜ ਆ ਪਿੰਡ ਡਮੁੰਡਾ, ਤੋਂ ਉਸ ਤੋਂ ਬਾਅਦ ਬਾਹਰ ਦੀ ਜ਼ਮੀਨ ਆਦਮਪੁਰ, ਤਾਂ ਸਾਡੀ ਜਿਹੜੀ ਗੁੜ੍ਹਤੀ ਆ ਉਹ ਸੰਤ ਬਾਬਾ ਵਤਨ ਸਿੰਘ ਜੀ ਨਿਰਮਲ ਕੁਟੀਆ ਆਦਮਪੁਰ। ਤਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਇੱਕੋ ਚੀਜ਼ ਸਿਖਾਈ ਆ ਵੀ ਜਿਹੜਾ ਵੀ ਕੋਈ ਭਲੇ ਦਾ ਕੰਮ ਕਰਨਾ ਉਹ ਪਿੰਡਾਂ 'ਚ ਹੀ ਕਰਨਾ, ਵੀ ਕਿਉਂਕਿ ਉਹ ਕਹਿੰਦੇ ਵੀ ਸ਼ਹਿਰਾਂ 'ਚ ਫੈਸਿਲਿਟੀਆਂ ਬਹੁਤ ਹੁੰਦੀਆਂ। ਤਾਂ ਦੋ ਸਾਨੂੰ ਦੋ ਪਾਸੇ ਉਹ ਲਾ ਕੇ ਗਏ ਆ। ਇੱਕ ਤਾਂ ਜਿਹੜਾ ਐਜੂਕੇਸ਼ਨ ਹੈ, ਕਿਉਂਕਿ ਐਜੂਕੇਸ਼ਨ ਜਿਹੜੀ ਉਹ ਬਿਲਕੁਲ ਪ੍ਰਾਈਵੇਟਾਈਜ਼ ਹੋ ਚੁੱਕੀ ਆ। ਦੂਸਰਾ ਜਿਹੜਾ ਹੈਲਥ ਦੀਆਂ ਸਰਵਿਸਿਜ਼ ਆ। ਇਹ ਦੋਨੋਂ ਕੰਮ ਜਿਹੜੇ ਸਟੇਟ ਦੇ ਹੁੰਦੇ ਆ, ਪਰ ਬੜਾ ਦੁੱਖ ਆ ਵੀ ਸਟੇਟ ਇਹਨਾਂ ਦੋਨਾਂ ਕੰਮਾਂ ਤੋਂ ਹੱਥ ਝਾੜ ਚੁੱਕੀ ਆ ਔਰ ਇਹ ਸਾਰਾ ਪ੍ਰਾਈਵੇਟਾਈਜ਼ ਹੋ ਚੁੱਕਾ।
ਜੀ।
ਸੋ ਅਸੀਂ ਕੋਸ਼ਿਸ਼ ਕਰੀਦੀ ਆ, ਜਿੱਥੇ ਤੱਕ ਐਜੂਕੇਸ਼ਨ ਦਾ ਸਵਾਲ ਆ, ਅਸੀਂ ਸੰਤ ਬਾਬਾ ਭਾਗ ਸਿੰਘ ਨਾਲ ਜੁੜੇ ਆ ਬੜੇ ਲੰਬੇ ਸਮਾਂ ਤੋਂ, ਦੋ ਹਜ਼ਾਰ ਚਾਰ ਤੋਂ ਇੰਜੀਨੀਅਰਿੰਗ ਕਾਲਜ ਜਦੋਂ ਸੰਤ ਬਾਬਾ ਮਲਕੀਤ ਸਿੰਘ ਜੀ ਨੇ ਬਣਾਇਆ ਉਦੋਂ ਤੋਂ ਜੁੜੇ।
ਜੀ।
ਉਸ ਤੋਂ ਬਾਅਦ ਅਸੀਂ ਸੰਤ ਬਾਬਾ ਦਿਲਾਵਰ ਸਿੰਘ ਬ੍ਰਹਮ ਜੀ ਨਾਲ ਬਹੁਤ ਲੰਬੇ ਸਮੇਂ ਤੋਂ ਕੰਮ ਕੀਤਾ ਔਰ ਹੁਣ ਵੀ ਮੈਂ ਉੱਥੇ ਸਕੂਲ ਟਰਸਟੀ ਹਾਂ, ਸਾਡੇ ਪ੍ਰਧਾਨ ਜੀ ਵੀ ਉੱਥੇ ਟਰਸਟੀ ਆ, ਤਾਂ ਉੱਥੇ ਰਲ ਮਿਲ ਕੇ ਅਸੀਂ ਸਾਰੇ ਕੰਮ ਕਰ ਰਹੇ ਹਾਂ। ਇਸ ਦੇ ਨਾਲ ਨਾਲ ਹੋਰ ਜਿਹੜਾ ਸਾਡਾ ਜੱਦੀ ਪਿੰਡ ਆ, ਉੱਥੇ ਜਿਹੜਾ ਸਾਡਾ ਜੱਦੀ ਘਰ ਸੀ ਉੱਥੇ ਵੀ ਤੋੜ ਕੇ ਅਸੀਂ ਕੁੜੀਆਂ ਦਾ ਸਕੂਲ ਚਲਾਉਂਦੇ ਸੀ। ਹੁਣ ਕੋਵਿਡ ਤੋਂ ਬਾਅਦ ਥੋੜ੍ਹਾ ਬੰਦ ਰਿਹਾ, ਉਹਨੂੰ ਵੀ ਦੁਬਾਰਾ ਰਿਵਾਈਵ ਕਰ ਰਹੇ ਹਾਂ। ਫਿਰ ਜਿਹੜਾ ਸਕੂਲ ਦੀ ਬਿਲਡਿੰਗ ਆ ਡਮੁੰਡੇ ਸਕੂਲ ਦੀ, ਉਹ ਬ੍ਰੈਂਡ ਨਿਊ ਬਾਈ ਲੱਖ ਰੁਪਈਆ ਲਾ ਕੇ ਅਸੀਂ ਵੀਹ ਸੌ ਬਾਈ 'ਚ ਬਣਾਈ ਸੀ। ਹੁਣ ਅਸੀਂ ਤਿੰਨੇ ਹੀ ਸਕੂਲ ਜਿਹੜੇ ਆ ਆਦਮਪੁਰ ਆ ਅਡਾਪਟ ਕੀਤੇ ਹੋ ਆ। ਪਹਿਲਾ ਸਕੂਲ ਜਿਹੜਾ ਕੋ ਐਜੂਕੇਸ਼ਨ ਵੱਡਾ ਸਕੂਲ ਆ ਦਸ ਪਲੱਸ ਟੂ ਵਾਲਾ, ਉਹ ਅਡਾਪਟ ਕੀਤਾ ਸੀ ਚਾਰ ਸਾਲ ਪਹਿਲਾਂ। ਫਿਰ ਛੋਟਾ ਸਕੂਲ ਜਿਹੜਾ ਗਾਜੀਪੁਰ ਉਹ ਕੀਤਾ। ਪਰਸੋਂ ਮੇਰੇ ਛੋਟੇ ਬ੍ਰਦਰ ਮੇਰੇ ਨਾਲ ਆਏ ਆ, ਕੁਲਜੀਤ ਸਿੰਘ ਮਿਨਹਾਸ, ਉਹਨਾਂ ਦੀ ਵਾਈਫ ਨੇ ਉਹ ਸਕੂਲ ਕੁੜੀਆਂ ਦਾ ਅਡਾਪਟ ਕੀਤਾ। ਸੋ ਇਦਾਂ ਇਹ ਤਾਂ ਹੋ ਗਈ ਐਜੂਕੇਸ਼ਨ ਦੀ ਗੱਲ।
ਜੀ।
ਹੈਲਥ ਦਾ ਮੈਂ ਸੋਲਾਂ ਸਾਲ ਤੋਂ ਜੁੜਿਆ ਲਾਇਨਜ਼ ਆਈ ਹਸਪੀਟਲ ਤੋਂ। ਲਾਇਨਜ਼ ਆਈ ਹਸਪੀਟਲ ਵਾਲੇ ਪਹਿਲਾਂ ਗੁਰੂ ਨਾਨਕ ਮਿਸ਼ਨ ਤੋਂ ਜਾ ਕੇ ਸਰਜਰੀਆਂ ਕਰਾਉਂਦੇ ਹੁੰਦੇ ਸੀ। ਵੀਹ ਸੌ ਗਿਆਰਾਂ 'ਚ ਅਸੀਂ ਆਪਣਾ ਆਪਰੇਸ਼ਨ ਥੀਏਟਰ ਬਣਾ ਕੇ ਉੱਥੇ ਸਾਡੇ ਕੈਨੇਡਾ ਦੇ ਸਕਾਟ ਸਲੱਸਰ ਜਿਹੜੇ ਕੌਂਸਲ ਜਨਰਲ ਆ, ਉਹਨਾਂ ਤੋਂ ਉਦਘਾਟਨ ਕਰਾ ਕੇ ਅਸੀਂ ਲੰਬੀਆਂ ਸੇਵਾਵਾਂ ਦੇ ਰਹੇ ਹਾਂ। ਪਹਿਲਾਂ ਉਹ ਸੌ ਦੋ ਸੌ ਸਰਜਰੀ ਕਰਾਉਂਦੇ ਸੀ। ਜਦੋਂ ਦਾ ਆਪਰੇਸ਼ਨ ਥੀਏਟਰ ਬਣਿਆ ਵੀਹ ਸੌ ਬਾਰਾਂ ਤੋਂ ਲੈ ਕੇ ਹੁਣ ਤੱਕ ਅਸੀਂ ਹਜ਼ਾਰਾਂ ਦੀ ਤਾਦਾਦ 'ਚ ਸਰਜਰੀਆਂ ਹਰ ਸਾਲ ਆ ਕੇ ਕਰਵਾਈ ਦੀਆਂ। ਔਰ ਇਹ ਜਿਹੜਾ ਕੰਮ ਆ, ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਸਿਖਾਇਆ ਵੀ ਇਕੱਲੇ ਪੈਸੇ ਨਹੀਂ ਭੇਜਣੇ, ਆਪ ਜਾ ਕੇ ਹੱਥੀਂ ਸੇਵਾ ਕਰੋ। ਔਰ ਅਸੀਂ ਹਰ ਸਾਲ ਆਈਦਾ, ਇਹ ਕੋਸ਼ਿਸ਼ ਕਰੀਦੀ ਆ ਇਹ ਸੇਵਾਵਾਂ ਦੇਣ ਦੀ।
ਅਹ ਜਤਿੰਦਰ ਜੇ ਮਨਿਹਾਸ ਜੀ, ਤੁਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਵਿਸਤਾਰ ਦੇ ਨਾਲ ਤੁਹਾਡੇ ਵੱਲੋਂ ਕੀਤੇ ਜਾ ਰਹੇ ਕਾਰਜਾਂ ਨੂੰ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸਿਆ। ਅਸ ਜਿਸ ਕਾਰਜ ਲਈ ਤੁਸੀਂ ਬਜ਼ੁਰਗਾਂ ਦੀ ਇਸ ਗੱਲ ਨੂੰ ਬਹੁਤ ਵੱਡਾ ਫੋਕਸ ਕੀਤਾ ਵੀ ਤੁਹਾਡੇ ਬਜ਼ੁਰਗ, ਕੀ ਇਸ ਕਾਰਜ ਲਈ ਤੁਸੀਂ ਸੰਸਥਾਵਾਂ ਦਾ ਜਾਂ ਕਿਤੇ ਲੋਕਾਂ ਦਾ ਜਾਂ ਹੋਰ ਚਾਹੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਹੋਣ, ਉਹਨਾਂ ਦਾ ਸਹਿਯੋਗ ਲੈਂਦੇ ਹੋ?
ਬਿਲਕੁਲ, ਵੈਸੇ ਤਾਂ ਮੈਜੋਰਟੀ ਜਿਹੜਾ ਸਹਿਯੋਗ ਆ ਉਹ ਸਾਡਾ ਪਰਸਨਲ ਹੀ ਹੁੰਦਾ। ਜਿੱਦਾਂ ਫੋਰ ਐਗਜ਼ਾਮਪਲ ਸਾਡੇ ਪਿੰਡ ਦੇ ਦੋ ਸ਼ਹੀਦ ਸੀ ਸਾਰਾਗੜ੍ਹੀ ਦੇ, ਉੱਥੇ ਅਸੀਂ ਇੱਕ ਬਹੁਤ ਵੱਡਾ ਸਟੇਡੀਅਮ ਬਣਾ ਰਹੇ ਹਾਂ ਇਲਾਕੇ ਲਈ।
ਜੀ।
ਮੇਰਾ ਖਿਆਲ ਨਹੀਂ ਵੀ ਬਿਲਕੁਲ।
ਡਮੁੰਡਾ ਦੇ ਵਿੱਚ ਬਣਾ ਰਹੇ ਹੋ? ਜੀ।
ਤਾਂ ਉਹਦੀ ਜਿਹੜੀ ਲੁੱਕ ਆ ਉਹ ਵੀ ਸਾਰਾਗੜ੍ਹੀ ਦੇ ਕਿਲੇ ਵਰਗੀ ਆ। ਗੇਟ ਬਣ ਰਿਹਾ ਆਲਰੇਡੀ, ਸਾਡੇ ਪ੍ਰਧਾਨ ਜੀ ਦੀ ਜਗ੍ਹਾ ਵੀ ਨਾਲ ਹੀ ਆ। ਸੋ ਰਲ ਮਿਲ ਕੇ ਇਹਨਾਂ ਦਾ ਵੀ ਬੜਾ ਸਹਿਯੋਗ ਆ। ਹੁਣ ਉੱਥੇ ਫੋਰ ਲੇਨ ਬਣਨੀ ਆ, ਇਹਨਾਂ ਦੀ ਜ਼ਮੀਨ 'ਚ ਚੌਂਕ ਬਣਨਾ ਔਰ ਸਾਡਾ ਅਸੀਂ ਨੈਕਸਟ ਡੋਰ ਆ ਔਰ ਚਾਰ ਲੇਨ ਅਸੀਂ ਗਵਰਨਮੈਂਟ ਨਾਲ ਕੰਮ ਕਰਕੇ ਬੜਾ ਉਹ ਰੀਰੂਟ ਕੀਤਾ।
ਜੀ।
ਪਹਿਲਾਂ ਉਹ ਚੋਮੋ ਵਿੱਚ ਦੀ ਜਾ ਰਿਹਾ ਸੀ, ਕਿਉਂਕਿ ਸਟੇਡੀਅਮ ਕਰਕੇ ਅਸੀਂ ਜਿੰਨੇ ਵੀ ਆਈਏਐਸ ਅਫਸਰ ਆ ਉਹਨਾਂ ਨੂੰ ਕਨਵਿੰਸ ਕੀਤਾ ਵੀ ਇਹ ਜਿਹੜੀ ਸਟੇਡੀਅਮ ਦੇ ਮੋਹਰ ਦੀ ਚਾਰ ਲੇਨ ਕੱਢੋ, ਅਸੀਂ ਕਾਮਯਾਬ ਹੋਏ ਆ। ਸੋ ਉਹ ਵੀ ਇੱਕ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ, ਪਰ ਉਹ ਸਿਰਫ ਤੇ ਸਿਰਫ ਸਾਡਾ ਪਰਿਵਾਰ ਵੱਲੋਂ ਹੀ, ਜਿਹੜਾ ਸਾਡਾ ਫੈਮਿਲੀ ਟਰਸਟ ਆ, ਸੰਤ ਵਤਨ ਸਿੰਘ ਲੰਬੜਦਾਰ ਭਗਵੰਤ ਸਿੰਘ ਮਿਨਹਾਸ ਚੈਰੀਟੇਬਲ ਟਰਸਟ, ਉਹਦੇ ਉਹਦੇ ਅੰਡਰ ਹੀ ਅਸੀਂ ਸਾਰੇ ਕੰਮ ਕਰਦੇ ਹਾਂ।
ਜੀ।
ਪਰ ਵਿੱਚ ਵਿਚਾਲੇ ਜਿੱਦਾਂ ਹੁਣ ਅੱਖਾਂ ਦਾ ਇੱਕ ਸਾਡੀ ਸੰਸਥਾ ਅਸੀਂ ਬਣਾਈ ਆ ਡਾਕਟਰਾਂ ਦੇ ਨਾਲ, ਆਈਜ਼ ਫॉर the world, ਉਹ ਵੀ ਸਾਡਾ ਸਾਥ ਦਿੰਦੇ ਆ, ਕਿਉਂਕਿ ਪਹਿਲਾਂ ਅਸੀਂ ਕੈਟਰੈਕਟ ਤਾਂ ਹੁਣ ਸਾਡੇ ਕੋਲ ਬਹੁਤ ਮਸ਼ੀਨਰੀ ਆ। ਅਸੀਂ ਆਪਣੇ ਡੈਡੀ ਦੀ ਯਾਦ 'ਚ ਉੱਥੇ ਐਂਬੂਲੈਂਸ ਵੀ ਦਿੱਤੀ ਉਹ ਆ, ਹੋਰ ਵੀ ਬਹੁਤ ਕੁਛ। ਉੱਥੇ ਸੜਕ ਜਿਹੜੀ ਆ ਆਪਣੇ ਗ੍ਰੈਂਡਫਾਦਰ ਦੇ ਨਾਂ 'ਤੇ ਬਣਾਈ ਸੀ, ਉਹ ਸੜਕ ਚਾਰ ਚਾਰ ਫੁੱਟ ਡੂੰਘੇ ਟੋਏ ਸੀ। ਉਹ ਸੰਤ ਬਾਬਾ ਮਲਕੀਤ ਸਿੰਘ ਜੀ ਨੇ ਸੜਕ ਬਾਈ ਲੱਖ ਰੁਪਏ ਸਾਨੂੰ ਬਣਵਾ ਕੇ ਦਿੱਤੀ ਸੀਗੀ, ਸੇਵਾ ਉਹਨਾਂ ਨੇ ਕਰਵਾਈ ਸੀ ਉਹ ਸਾਰੀ। ਸੋ ਮੈਜੋਰਟੀ ਸਹਿਯੋਗ ਜਿਹੜਾ ਆਪਣਾ ਪਰਸਨਲ ਆ ਜਾਂ ਪਰਿਵਾਰ ਦਾ ਆ, ਬਟ ਟਾਈਮ ਟੂ ਟਾਈਮ ਜਿਹੜੇ ਸਾਡੇ ਦੋਸਤ ਮਿੱਤਰ ਆ, ਜਿੱਦਾਂ ਹੁਣ ਇੱਕ ਹੋਰ ਬਹੁਤ ਵੱਡਾ ਪ੍ਰੋਜੈਕਟ ਆ, ਉਹ ਥ੍ਰੀ ਸਟੋਰੀ ਬਿਲਡਿੰਗ ਜਿਹੜੀ ਬਣ ਗਈ ਆ ਆਲਰੇਡੀ, ਉੱਥੇ ਫਾਈਵ ਸਟੋਰੀ ਹਸਪੀਟਲ ਬਣਨਾ, ਉਹਦੇ 'ਚ ਫਿਰ ਜਿਹੜਾ ਸਹਿਯੋਗ ਆ ਉਹ ਹੋਰ ਸੰਗਤ ਦਾ ਵੀ ਲੈਣਾ ਪੈਂਦਾ।
ਅਹ ਆਪਾਂ ਲਾਸਟ ਦੇ ਵਿੱਚ ਗੱਲ ਕਰੀਏ ਜਤਿੰਦਰ ਜੀ ਮਨਿਹਾਸ ਜੀ, ਜਿਵੇਂ ਸਾਰਾਗੜ੍ਹੀ ਦੀ ਗੱਲ ਕਰਦੇ ਹੋ ਤੁਸੀਂ, ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਬਹੁਤ ਸਾਰੇ ਲੋਕ ਜਿਹੜੇ ਵਿਸਰ ਚੁੱਕੇ ਆ ਔਰ ਬਹੁਤ ਸਾਰੇ ਲੋਕਾਂ ਨੂੰ ਵਿਸਰ ਦਾ ਮਤਲਬ ਇਹ ਜਾਣਕਾਰੀ ਨਹੀਂ ਹੈ ਬਹੁਤ ਸਾਰੇ ਲੋਕਾਂ ਨੂੰ ਵੀ ਇਹ ਜਿਹੜੇ ਸਾਰਾਗੜ੍ਹੀ ਦੇ ਸ਼ਹੀਦ ਆ, ਤੁਸੀਂ ਦੋ ਸ਼- ਅਹ ਸ਼ਹੀਦ ਜਿਹੜੇ ਸੀ ਤੁਹਾਡੇ ਪਿੰਡ ਡਮੁੰਡਾ ਦੇ ਸੀ ਤੇ ਜਿਹੜੇ ਬਾਕੀ ਸ਼ਹੀਦ ਆ, ਉੱਥੇ ਸਾਰਾਗੜ੍ਹੀ ਲਈ ਪ੍ਰੋਪਰ ਵੀ ਤੁਹਾਡੇ ਵੱਲੋਂ ਕੋਈ ਐਫਰਟਸ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ, ਅਸੀਂ ਸਾਰਾਗੜ੍ਹੀ ਫਾਊਂਡੇਸ਼ਨ ਬਣਾਈ ਆ ਵਰਲਡ ਵਾਈਡ, ਉਹਦਾ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ। ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਉਹਦੇ ਚੇਅਰਮੈਨ ਆ, ਜਿਨ੍ਹਾਂ ਨੇ ਸਾਡੇ ਪਿੰਡ ਦੇ ਦੋ ਸ਼ਹੀਦ ਲੱਭੇ ਆ। ਔਰ ਹੋਰ ਵੀ ਉਹਨਾਂ ਨੇ ਜਾ ਕੇ ਜਿੱਥੇ ਪਾਕਿਸਤਾਨ 'ਚ ਹੁਣ ਉਹ ਜਗ੍ਹਾ ਆ ਗਈ ਹੈ ਜਿੱਥੇ ਲੜਾਈ ਲੜੀ ਸੀ, ਔਰ ਉਹ ਉੱਥੇ ਜਾ ਕੇ ਵੀ ਉਹਨਾਂ ਨੇ ਗੁਰਦੁਆਰਾ ਵੀ ਬਣਾਇਆ ਪਾਕਿਸਤਾਨ ਦੀ ਗਵਰਨਮੈਂਟ ਦਾ ਸਾਥ ਲੈ ਕੇ, ਔਰ ਉੱਥੇ ਝੰਡਾ ਵੀ ਚੜਾਇਆ। ਹੋਰ ਵੀ ਕਾਫੀ ਸੇਵਾਵਾਂ ਚੱਲ ਰਹੀਆਂ। ਔਰ ਪਿਛਲੇ ਸਾਲ ਮੈਨੂੰ ਇਸ ਗੱਲ ਦਾ ਬੜਾ ਮਾਣ ਆ ਵੀ ਸਾਡੀ ਜਿਹੜੀ ਸਾਰੀ ਟੀਮ ਸਾਰਾਗੜ੍ਹੀ ਦੀ ਆਈ ਸੀ ਕੈਨੇਡਾ, ਇੰਗਲੈਂਡ, ਸਾਰੀ ਜਗ੍ਹਾ ਤੋਂ, ਔਰ ਅਸੀਂ ਗੋਲਡਨ ਗੇਟ ਜਿਹੜਾ ਐਂਟਰ ਕਰੀਦਾ ਜਦੋਂ ਅੰਮ੍ਰਿਤਸਰ ਸਾਹਿਬ, ਉਹਦੇ ਥੱਲੇ ਵੀ ਅਸੀਂ ਸਾਰਾਗੜ੍ਹੀ ਦੀ ਯਾਦਗਾਰ ਬਣਾਈ ਆ।
ਜੀ ਬਿਲਕੁਲ,
ਸਪੀਕਰ ਸਾਹਿਬ ਨੇ ਆ ਕੇ ਉਹਦਾ ਉਦਘਾਟਨ ਕੀਤਾ ਸੀ। ਹੁਣ ਵੀ ਮੈਂ ਜਦੋਂ ਆਇਆ ਤੇਈ ਤਰੀਕ ਨੂੰ, ਤਾਂ ਛੱਬੀ ਤਰੀਕ ਨੂੰ ਜਿਹੜਾ ਸਾਡਾ ਡੈਲੀਗੇਸ਼ਨ ਆਇਆ ਸੀ,
ਯੈਸ,
ਕੈਨੇਡਾ ਤੋਂ ਪਹਿਲਾਂ ਆਉਣਾ ਸੀ, ਕੈਨੇਡਾ ਤੋਂ ਅਸੀਂ ਨਹੀਂ ਲਿਆ ਸਕੇ, ਅਗਲੇ ਸਾਲ ਅਸੀਂ ਕੈਨੇਡਾ ਤੋਂ ਲਿਆਵਾਂਗੇ। ਐਤਕੀ ਬ੍ਰਿਟਿਸ਼ ਡੈਲੀਗੇਸ਼ਨ ਨਾਲ ਉੱਥੇ ਬ੍ਰਿਗੇਡੀਅਰ ਫਿਰ ਹਰਮੰਦਰ ਸਾਹਿਬ ਸਾਨੂੰ ਸਾਰਾ ਸਨਮਾਨਿਤ ਕੀਤਾ ਗਿਆ, ਹੋਰ ਕਾਫੀ ਕੰਮ ਕੀਤੇ ਗਏ। ਸੋ ਸਾਰਾਗੜ੍ਹੀ ਨਾਲ ਬਹੁਤ ਮਤਲਬ ਜੁੜੇ ਹਾਂ ਅਸੀਂ, ਔਰ ਕਿਉਂਕਿ ਮੈਨੂੰ ਬੜਾ ਦੁੱਖ ਸੀ ਵੀ ਸਾਡੇ ਪਿੰਡ ਦੇ ਇੱਕੀ ਜੋ ਦੋ ਸ਼ਹੀਦ, ਜੋ ਕਿ ਐਡੀ ਵੱਡੀ ਲੜਾਈ ਜੋ ਕਿ ਸਾਰੇ ਦੁਨੀਆ 'ਚ ਮੰਨੀ ਜਾਂਦੀ ਆ ਔਰ ਇੰਗਲੈਂਡ 'ਚ ਪੜ੍ਹਾਈ ਜਾਂਦੀ ਆ, ਫਰਾਂਸ 'ਚ ਪੜ੍ਹਾਈ ਜਾਂਦੀ ਆ, ਔਰ ਦੁਖਾਂਤ ਇਸ ਗੱਲ ਦਾ ਸੀ ਵੀ ਸਾਡੇ ਪਿੰਡ ਦੇ ਲੋਕਾਂ ਨੂੰ ਨਹੀਂ ਪਤਾ ਸੀ ਵੀ ਇਸ ਏਰੀਏ ਦੇ ਦੋ ਸ਼ਹੀਦ ਆ। ਸੋ ਵਾਸਦੇਵ ਸਿੰਘ ਜੀ ਪ੍ਰਹਾਰ, ਉਹਨਾਂ ਨੇ ਇੱਕ ਬੁੱਕ ਲਿਖੀ ਸੀ, ਪਹਿਲਾਂ ਉਹਨਾਂ ਨੇ ਮੈਂਸ਼ਨ ਕੀਤਾ, ਫਿਰ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਜਿਨ੍ਹਾਂ ਨੇ ਕਿਤਾਬ ਲਿਖੀ ਜਿਹਦੇ ਤੇ ਕੇਸਰੀ ਫਿਲਮ ਬਣੀ ਆ ਜਿਹਦੇ ਆਧਾਰ ਤੇ।
ਹਾਂ, ਸੋਲਾਂ ਬੁੱਕਸ ਲਿਖੀਆਂ ਉਹਨਾਂ ਨੇ, ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਹੋਰਾਂ ਨੇ ਉਹਨਾਂ ਸੋਲਾਂ ਬੁੱਕਸ ਲਿਖੀਆਂ।
ਹਾਂਜੀ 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 ਹਾਂਜੀ
ਉਹ ਅੱਜ ਕੱਲ੍ਹ ਡੈਲੀਗੇਟ ਦੇ ਇੱਥੇ ਰਿਪਰੈਜ਼ੈਂਟੇਟਿਵ ਨੇ ਜੀ।
ਸੋ ਹਾਂਜੀ ਹਾਂਜੀ ਉਹਨਾਂ ਦਾ ਅਸੀਂ ਉਹਨਾਂ ਦੇ ਨਾਲ ਹੀ ਸੀ ਸਾਰਾ ਹਫਤਾ।
ਓਕੇ ਓਕੇ।
ਹਾਂਜੀ ਹਾਂਜੀ
ਜਤਿੰਦਰ ਜੀ, ਜਿਵੇਂ ਤੁਸੀਂ ਦੱਸਿਆ ਵੀ ਇੱਕ ਡੈਲੀਗੇਟ ਇੰਗਲੈਂਡ ਤੋਂ ਆਇਆ, ਜੌਨ ਕੈਡਲ ਦੀ ਅਗਵਾਈ ਦੇ ਵਿੱਚ ਆਇਆ, ਜਿਹੜਾ ਆਈਜੀ ਰੈਂਕ ਦਾ, ਸਾਡੇ ਆਈਜੀ ਕਹਿੰਦੇ ਆ, ਉਹ ਉਧਰ ਮੇਜਰ ਜਨਰਲ ਕਹਿੰਦੇ ਆ, ਮੇਜਰ ਜਨਰਲ ਉਹਨਾਂ ਦੀ ਅਗਵਾਈ ਦੇ ਵਿੱਚ ਆਇਆ।
ਬ੍ਰਿਗੇਡੀਅਰ, ਹਾਂਜੀ।
ਮੇਜਰ ਹੋਰ ਵੀ ਉਹਨਾਂ ਦੇ ਨਾਲ ਸੀਗੇ ਅਧਿਕਾਰੀ ਜਿਹੜੇ ਕੈਪਟਨ ਕਰਨਲ ਸੀਗੇ। ਉਸ ਵਫਦ ਵੱਲੋਂ ਵੀ ਜਿਹੜਾ ਤੁਹਾਡਾ ਫਿਰ ਤੁਸੀਂ ਦੱਸਿਆ ਵੀ ਤੁਸੀਂ ਉਹਨਾਂ ਦੇ ਨਾਲ ਸੀਗੇ, ਇਹ ਇੱਕ ਪੰਜਾਬ ਦੇ ਲੋਕਾਂ ਲਈ ਬਹੁਤ ਵੱਡੀ ਇਹ ਗੱਲ ਹੈ, ਕਿਉਂਕਿ ਉਹਨਾਂ ਨੇ ਇਹ ਜਿਹੜੀ ਡੈਲੀਗੇਟ ਹੈ ਚਾਰ ਫੇਜ਼ ਦੇ ਵਿੱਚ ਆਇਆ ਸਾ ਭਾਰਤ ਦੇ ਵਿੱਚ, ਪਹਿਲਾ ਫੇਜ਼ ਉਹਨਾਂ ਦਾ ਪੰਜਾਬ ਦਾ ਸੀ, ਤੁਸੀਂ ਕਰਦੇ ਹੋ। ਹੋਰ ਕੋਈ ਗੱਲ ਜਿਹੜੇ ਤੁਹਾਡੇ ਵੱਲੋਂ ਕੀਤੇ ਕਾਰਜਾਂ ਨੂੰ ਲੋਕਾਂ ਤੱਕ ਗੱਲ ਕੀਤੀ ਹੈ, ਲੋਕਾਂ ਤੱਕ ਪਹੁੰਚ ਕਰੇ, ਜਾਂ ਜਿਵੇਂ ਤੁਸੀਂ ਸਹਿਯੋਗ ਦੀ ਗੱਲ ਕੀਤੀ ਹੈ, ਕਿਉਂਕਿ ਬੇਸ਼ੱਕ ਵਿਦੇਸ਼ੀ ਲੋਕ ਬਹੁਤ ਸਹਿਯੋਗ ਦੀ ਐਕਸਪੈਕਟੇਸ਼ਨ ਨਹੀਂ ਕਰਦੇ, ਪਰ ਫਿਰ ਵੀ ਬਹੁਤ ਸਾਰੇ ਲੋਕ ਕਰਨਾ ਚਾਹੁੰਦੇ ਆ, ਉਹਨਾਂ ਲਈ ਤੁਸੀਂ ਕੀ ਕਹੋਗੇ?
ਦੇਖੋ, ਅੱਜ ਆਪਾਂ you know ਬਾਬਾ ਮੱਤੀ ਜੀ ਮਹਾਨ ਸ਼ਹੀਦ ਸਾਡੇ ਬਜ਼ੁਰਗ, ਉਹਨਾਂ ਦੀ ਜਗ੍ਹਾ ਤੇ ਖੜ੍ਹੇ ਹਾਂ ਵੀ ਇੱਥੇ ਵੀ ਅਸੀਂ ਟਾਈਮ ਟੂ ਟਾਈਮ ਸਾਡੇ ਜਿਹੜੇ ਮੈਨੇਜਰ ਹੈ ਅਕਸ਼ੇਦੀਪ ਸ਼ਰਮਾ ਜੀ, ਉਹ ਸਾਡੇ ਪ੍ਰਧਾਨ ਜੀ ਮਨੋਹਰ ਸਿੰਘ ਜੀ ਬੱਬੀ, ਇਹਨਾਂ ਦੇ ਨਾਲ ਰਲ ਕੇ ਟਾਈਮ ਟੂ ਟਾਈਮ ਜਦੋਂ ਅਸੀਂ ਇੱਥੇ ਨਹੀਂ ਵੀ ਹੁੰਦੇ ਤਾਂ ਵੀ ਕੈਂਪ ਲੱਗਦੇ ਰਹਿੰਦੇ ਆ।
ਜੀ ਜੀ ਬਿਲਕੁਲ
ਅੱਜ ਵੀ ਕੈਂਪ ਲੱਗਾ ਆ। ਉਹ ਮੇਰੇ ਕਜ਼ਨ ਗੁਰਦੇਵ ਸਿੰਘ ਪਰਮਾਰ ਸਵਰਨ ਹਸਪੀਟਲ ਤੋਂ, ਉਹਨਾਂ ਨੇ ਵੀ ਆਪਣੀ ਔਰਤਾਂ ਦੀ ਟੀਮ ਭੇਜੀ ਹੈ ਇੱਥੇ, ਉਹ ਵੀ ਕੈਂਪ ਲੱਗਾ ਆ, ਦਵਾਈਆਂ ਦਾ ਵੀ ਕੈਂਪ ਲੱਗਾ ਆ। ਸੋ ਜਿੱਦਾਂ ਜਿੱਦਾਂ ਸਾਨੂੰ ਪ੍ਰਧਾਨ ਜੀ ਹੁਕਮ ਕਰੀ ਜਾਊਗੇ ਜਾਂ ਇਲਾਕੇ 'ਚ ਜਿਹੜੀ ਵੀ ਜ਼ਰੂਰਤ ਆ, ਕੋਈ ਨਾ ਕੋਈ ਕੋਈ ਨਵੀਂ ਜਿਹੜੀ ਆ ਜੋ ਸਾਡੇ ਮਨ 'ਚ ਆਉਂਦਾ ਉਹ ਤਾਂ ਅਸੀਂ ਕਰਦੇ ਹੀ ਹਾਂ। ਜਿੱਦਾਂ ਮਲਟੀ ਸਪੈਸ਼ਲਟੀ ਹਸਪੀਟਲ ਦਾ ਤੁਹਾਨੂੰ ਮੈਂ ਦੱਸਿਆ, ਸਟੇਡੀਅਮ ਦਾ ਦੱਸਿਆ, ਸਕੂਲ ਦਾ ਦੱਸਿਆ।
ਜੀ ਬਿਲਕੁਲ ਜੀ ਬਿਲਕੁਲ।
ਇੱਕ ਗੱਲ ਮੈਂ ਹੋਰ ਭੁੱਲ ਗਿਆ ਸੀ, ਆਪਣੇ ਡਮੁੰਡੇ ਪਿੰਡ 'ਚ ਐਨ ਆਰ ਆਈ ਦੇ ਸਹਿਯੋਗ ਦੇ ਨਾਲ ਮੈਂ ਲੀਡ ਕਰਕੇ ਸੀਵਰੇਜ ਵੀ ਪਾਇਆ। ਸੋ ਇੱਦਾਂ ਦੇ ਕਾਫੀ ਸੇਵਾਵਾਂ ਚੱਲ ਰਹੀਆਂ, ਪਰ ਮੈਂ ਤੁਹਾਡੇ ਦੇਖਣ ਵਾਲਿਆਂ ਨੂੰ ਵੀ ਦੱਸਣਾ ਚਾਹੁੰਦਾ ਵੀ ਫਿਊਚਰ 'ਚ ਵੀ ਜਿਹੜੀ ਵੀ ਕੋਈ ਸੇਵਾ ਸਾਡੇ ਜੁੰਮੇ ਤੁਸੀਂ ਲਾਉਂਗੇ, ਅਸੀਂ ਹਮੇਸ਼ਾ ਕਰਨ ਨੂੰ ਤਤਪਰ ਰਹੀਦਾ ਔਰ ਹਮੇਸ਼ਾ ਹੀ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਦੀ ਆ ਵੀ ਹੇ ਗੁਰੂ ਮਹਾਰਾਜ, ਸਾਡੇ ਸਿਰ ਤੇ ਹੱਥ ਰੱਖ ਕੇ ਬੱਚਿਆਂ ਦੇ ਆਪ ਕਰਾ ਲਓ, ਕਿਉਂਕਿ ਬਹੁਤ ਲੋਕ ਮੈਨੂੰ ਪੁੱਛਦੇ ਹੁੰਦੇ ਆ ਬਈ ਇਹ ਜਿਹੜਾ ਸਿੰਘਾਂ ਸ਼ਹੀਦਾਂ ਦਾ ਐਡਾ ਵੱਡਾ ਕੰਮ ਹੈ, ਤੁਸੀਂ ਕਿੱਦਾਂ ਕਰ ਰਹੇ ਆ? ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੈਂ ਕਿਹਾ ਇਹ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ, ਮੈਂ ਬਿਲਕੁਲ ਨਹੀਂ ਕਰ ਰਿਹਾ, ਉਹ ਸਿੰਘ ਸ਼ਹੀਦ ਖੁਦ ਕਰ ਰਹੇ ਆ ਔਰ ਉਹ ਹੀ ਹੀ ਕਰ ਸਕਦੇ ਆ, ਨਹੀਂ ਤਾਂ ਇਨਸਾਨ ਦੀ ਕੀ ਹਿੰਮਤ ਆ ਵੀ ਐਡੇ ਵੱਡੇ ਕੰਮ ਨੂੰ ਹੱਥ ਕਰਨ ਨੂੰ ਹੱਥ ਪਾਉਣਾ। ਸੋ ਇਹ ਇੱਕ ਬਲੀਫ ਆ, ਇਹ ਇੱਕ ਤੁਹਾਡੀ ਆਸਥਾ ਆ ਔਰ ਇਹ ਇੱਕ ਬਜ਼ੁਰਗਾਂ ਦਾ ਆਸ਼ੀਰਵਾਦ ਆ ਜਾਂ ਉਹਨਾਂ ਦਾ ਪਾਲਣ ਪੋਸ਼ਣ ਆ ਜਿਨ੍ਹਾਂ ਨੇ ਸਾਨੂੰ ਇੱਦਾਂ ਪਾਲਿਆ, ਜਾਂ ਸਾਡੇ ਸੰਤ ਵਤਨ ਸਿੰਘ ਜੀ ਦਾ ਸਾਡੇ ਸਿਰ ਤੇ ਹੱਥ ਆ ਜਿਨ੍ਹਾਂ ਨੇ ਜਿਨ੍ਹਾਂ ਦੀ ਗੋਦ 'ਚ ਅਸੀਂ ਆਪਣਾ ਬਚਪਨ ਗੁਜ਼ਾਰਿਆ ਔਰ ਅਸੀਂ ਜੋ ਵੀ ਕਰਦੇ ਆ ਉਸ ਕੁਟੀਆ ਤੋਂ, ਉਸ ਨਿਰਮਲ ਕੁਟੀਆ ਤੋਂ, ਉਹਨਾਂ ਦੇ ਵੱਡੇ ਛੋਟੇ ਭਰਾ ਗੁਰਦਿਆਲ ਸਿੰਘ ਜੀ ਅਜਨੋਹਾ, ਸਾਡੇ ਪਰਿਵਾਰਕ ਸੰਬੰਧ, ਤਾਂ ਬਸ ਗੁਰੂ ਮਹਾਰਾਜ ਦੀ ਕਿਰਪਾ ਹੈ, ਉੱਥੋਂ ਹੀ ਅਸੀਂ ਲੀਡ ਲੈ ਕੇ ਜਾਂ ਜੋ ਵੀ ਸਾਨੂੰ ਸਿੱਖ ਸਿੱਖਿਆ ਮਿਲਦੀ ਆ, ਅਸੀਂ ਕੁਛ ਨਾ ਕੁਛ ਕਰਦੇ ਰਹੀਦਾ।
ਹਾਂ, ਸੋ ਦੋਸਤੋ, ਇਹ ਸਨ ਸੋਸ਼ਲ ਵਰਕਰ, ਸਮਾਜ ਸੇਵੀ, ਵਿਦੇਸ਼ ਦੀ ਧਰਤੀ ਤੋਂ ਇੰਡੀਆ ਆਏ, ਜਿਹੜੇ ਪੈਤਰਿਕ ਇਹਨਾਂ ਦਾ ਡਮੁੰਡਾ ਹੀ ਹੈ, ਜ਼ਿਲ੍ਹਾ ਜਲੰਧਰ ਦੇ ਵਿੱਚ ਪਿੰਡ। ਉਹਨਾਂ ਜਿਹੜੇ ਸੋਸ਼ਲ ਵਰਕਰ ਨੇ, ਉਹਨਾਂ ਨੇ ਆਪਣੇ ਵੱਲੋਂ ਕੀਤੇ ਕਾਰਜਾਂ ਰਾਹੀਂ ਦੱਸਿਆ। ਤੇ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ, ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਬਹੁਤ ਸਾਰੇ ਲੋਕ ਬਹੁਤ ਸਾਰਾ ਕ੍ਰੈਡਿਟ ਕੀਤੇ ਕੰਮਾਂ ਦਾ ਆਪਣੇ ਸਿਰ ਲੈਂਦੇ ਆ, ਪਰ ਇਹਨਾਂ ਨੇ ਬਾਖੂਬੀ ਆਪਣਾ ਕ੍ਰੈਡਿਟ ਜਿਹੜਾ ਸੰਤ ਬਤਨ ਸਿੰਘ ਜੀ, ਜਿਹੜੇ ਇਹਨਾਂ ਦੇ ਪਰਿਵਾਰ ਦੇ ਹੈੱਡ ਨੇ, ਚੀਫ ਸੀਗੇ ਜਿਹੜੇ ਮੇਨ, ਤੇ ਨਾਲ ਦੀ ਨਾਲ ਸ਼ਹੀਦਾਂ ਸਿੰਘਾਂ ਦੇ ਸਥਾਨ, ਜਿੱਥੇ ਅਸੀਂ ਸ਼ਹੀਦ ਬਾਬਾ ਮਤੀ ਜੀ ਸਥਾਨ ਜਲੰਧਰ ਜ਼ਿਲ੍ਹੇ ਦੇ ਪਿੰਡ ਰੋਲੀ ਖੁਰਦ ਖੜੇ ਹਾਂ, ਉੱਥੇ ਕਲਾਂ ਦੇ ਵਿੱਚ ਖੜੇ ਹਾਂ, ਇਹ ਦੱਸਿਆ ਇਹਨਾਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਇਹੋ ਜਿਹੀ ਸ਼ਖਸੀਅਤ ਜਿਹੜੀ ਆ ਉਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਚਾਹੇ ਲੋਕਾਂ ਦੀਆਂ ਅਗਰ ਜਨਹਿਤ ਦੀਆਂ ਹੋਣ, ਆਵਾਮ ਨੂੰ ਹੋਣ ਜਾਂ ਕਿਸੇ ਤਰ੍ਹਾਂ ਦੀ, ਉਹ ਇਹਨਾਂ ਦੀਆਂ ਸੇਵਾਵਾਂ ਇਹਨਾਂ ਦੇ ਨਾਲ ਸੰਪਰਕ ਕਰਕੇ ਲੈ ਸਕਦੇ ਆ। ਔਰ ਨਾਲ ਦੀ ਨਾਲ ਇਸ ਸਥਾਨ ਬਾਰੇ ਅਸੀਂ ਇੱਥੇ ਪ੍ਰਧਾਨ ਜੀ, ਪ੍ਰਧਾਨ ਜਥੇਦਾਰ ਮਨੋਹਰ ਸਿੰਘ ਉਹਨਾਂ ਨਾਲ ਵੀ ਨਾਲ ਗੱਲਬਾਤ ਕੀਤੀ, ਇਸ ਗੁਫ਼ਤਗੂ ਦੇ ਨਾਲ ਲੜੀ ਦੇ ਨਾਲ ਜੋੜਾਂਗੇ। ਜਿਹੜੀ ਇੱਕ ਗੱਲ ਅਸੀਂ ਵਿਸਰ ਗਏ ਸੀ ਉਸ ਸਮੇਂ, ਅਸੀਂ ਉਹ ਜ਼ਰੂਰ ਇਹਦੇ ਵਿੱਚ ਮੈਂਸ਼ਨ ਕਰ ਦਈਏ ਵੀ ਇੱਥੇ ਪਹਿਲਾਂ ਇੱਕ ਜਿਹੜੀ ਆ ਪਹਿਲਾਂ ਮੁਰਚਰੀ ਵਾਸਤੇ ਜਿਹੜੀ ਵੈਨ ਸੀ, ਐਂਬੂਲੈਂਸ ਸੀ, ਉਹ ਫ੍ਰੀ ਆ ਪੰਜ ਸੌ ਰੁਪਏ ਦੇ ਉੱਤੇ, ਹੁਣ ਫ੍ਰੀ ਆਫ ਕਾਸਟ ਜਾਂਦੀ ਆ। ਤੇ ਨਾਲ ਦੀ ਨਾਲ ਹੋਰ ਵੀ ਸਹੂਲਤਾਂ ਜਿਹੜੀਆਂ ਕਿ ਚਾਰਜੇਸ ਜ਼ਿਆਦਾ ਸੀ ਉਹ ਘਟਾ ਕੇ ਕਮੇਟੀ ਵੱਲੋਂ ਬਹੁਤ ਘੱਟ ਕਰਤਾ ਹੈ। ਸੋ ਇਹੋ ਜਿਹੀਆਂ ਸਹੂਲਤਾਂ, ਇਹੋ ਜਿਹੀ ਕਿਸੇ ਵੀ ਕਿਸਮ ਦੇ ਲੋਕਾਂ ਦੀ ਜਿਹੜੀ ਗੱਲ ਆ, ਇਹੋ ਜਿਹੇ ਸਥਾਨਾਂ ਤੇ ਹੁੰਦੀ ਆ, ਜ਼ਰੂਰ ਦਰਸ਼ਨ ਕਰੋ, ਇੱਥੇ ਆ ਕੇ ਨਤਮਸਤਕ ਹੋਵੋ, ਸ਼ਹੀਦਾਂ ਸਿੰਘਾਂ ਦਾ ਆਸ਼ੀਰਵਾਦ ਲਓ ਔਰ ਇਹੋ ਜਿਹੀਆਂ ਸ਼ਖਸੀਅਤਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾਂਦੀ ਇਹ ਵੀ ਆਪਾਂ ਪਹੁੰਚਾਈਏ। ਦਾ ਭਾਰਤ ਲਈ ਜਲੰਧਰ ਤੋਂ ਦਲਜੀਤ ਅਜਨੋਆ, ਬਹੁਤ ਬਹੁਤ ਧੰਨਵਾਦ ਜਤਿੰਦਰ ਜੀ ਮਨਿਆਜ ਜੀ।
ਵਾਹਿਗੁਰੂ।